ਹੁਣ ਸਧਨੇ ਨੇ ਵੀ ਜਦੋਂ ਪ੍ਰਮਾਤਮਾ ਅੱਗੇ ਬੇਨਤੀ ਕੀਤੀ, ਕਹਿੰਦੇ ਨੇ ਫਿਰ ਰਾਜੇ ਨੂੰ ਦ੍ਰਿਸ਼ਟਾਂਤ ਦਿਸਿਆ, ਸਾਰਾ ਹਾਲ ਰਾਜੇ ਨੂੰ ਦਿਸ ਗਿਆ। ਇੱਕ ਕਹਿੰਦੇ ਜਿਹੜੀ ਬੀਬੀ ਨੇ ਸਧਨੇ ਤੇ ਦੋਸ਼ ਲਾਇਆ ਸੀ, ਉਹ ਕਿਤੇ ਗੁਆਂਢਣ ਕੋਲੇ ਗੱਲ ਕਰ ਬੈਠੀ ਵੀ ਇਸ ਤਰ੍ਹਾਂ ਕਰਕੇ ਫਿਰ ਮੈਂ ਐਂ ਕੀਤੀ ਜਦੋਂ ਮੇਰੇ ਆਖੇ ਨਾ ਲੱਗਿਆ। ਉਹਦੇ ਅੰਦਰ ਵੀ ਪ੍ਰਮਾਤਮਾ ਨੇ ਕੋਈ ਗਿਆਨ ਦੀ ਜੋਤ ਜਗਾਈ, ਉਹਨੇ ਆਲੇ ਦੁਆਲੇ ਦੱਸਤਾ ਵੀ ਉਹ ਰੱਬ ਦੇ ਭਗਤ ਨੂੰ ਤਾਂ ਜਾਣ ਕੇ ਦੋਸ਼ ਲਾਇਆ, ਇਹਦੇ ਪਤੀ ਨੂੰ ਇਹਨੇ ਆਪ ਹੀ ਮਾਰਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਗੱਲ ਹੌਲੀ ਹੌਲੀ ਰਾਜੇ ਕੋਲੇ ਪਹੁੰਚ ਗਈ। ਉਧਰ ਉਹ ਰਾਜੇ ਨੂੰ ਦ੍ਰਿਸ਼ਟਾਂਤ ਦਿਸ ਗਿਆ। ਫਿਰ ਰਾਜੇ ਨੇ ਗੁਰਮੁਖ ਪਿਆਰਿਓ ਉਸ ਮੰਦ ਕਰਮਨ ਔਰਤ ਨੂੰ ਪਰਜਾ ਦੇ ਸਾਹਮਣੇ ਕਹਿੰਦੇ ਕੁੱਤਿਆਂ ਦੇ ਮੂਹਰੇ ਸਿੱਟਤਾ, ਦਹੀਂ ਛਿੜਕ ਕੇ ਤੇ ਕੁੱਤਿਆਂ ਤੋਂ ਪੜਵਾਇਆ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਮਾੜੇ ਕਰਮ ਦਾ ਫਲ ਉਹਨੂੰ ਵੀ ਭੋਗਣਾ ਪਿਆ। ਭਗਤ ਸਧਨਾ ਜੀ ਦੀ ਸੱਚ ਦੇ ਕਰਕੇ ਜਿੱਤ ਹੋ ਗਈ। ਜਿੰਨਾ ਸਮਾਂ ਭਗਤ ਸਧਨਾ ਜੀ ਜਿਉਏ, ਓਨਾ ਸਮਾਂ ਗੁਰਮੁਖੋ ਪ੍ਰਮਾਤਮਾ ਦਾ ਭਜਨ ਕੀਤਾ, ਰੱਬ ਦੀ ਭਗਤੀ ਦੇ ਨਾਲ ਆਪ ਜੁੜੇ ਰਹੇ ਤੇ ਹੋਰਨਾਂ ਨੂੰ ਜੋੜਦੇ ਰਹੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਰਹੰਦ ਕਿਤੇ ਜਾਓ ਨਾ, ਫਤਿਹਗੜ੍ਹ ਸਾਹਿਬ ਜੀ ਨੂੰ ਆਪਾਂ ਕਹਿੰਦੇ ਆ, ਪੰਜਾਬ ਦੇ ਵਿੱਚ ਹੀ ਹੈ ਆਪਣੇ, ਜਾਂਦੇ ਆਉਂਦੇ ਹੋ ਦਰਸ਼ਨ ਕਰਨ ਤੁਸੀਂ। ਉੱਥੇ ਇੱਕ ਪੁਰਾਣੀ ਸਰਹੰਦ ਵੱਜਦੀ ਹੈ, ਢਾਈ ਤਿੰਨ ਕਿੱਲਿਆਂ 'ਚ ਮਸੀਤ ਬਣੀ ਹੋਈ ਹੈ, ਜਿੱਥੇ ਭਗਤ ਸਧਨੇ ਜੀ ਨੇ ਫਿਰ ਅੰਤਮ ਸਵਾਸ ਲਏ। ਉਹਨਾਂ ਦੀ ਯਾਦ ਹੁਣ ਵੀ ਕਾਇਮ ਹੈ। ਉੱਥੇ ਬਹੁਤ ਸਮਾਂ ਉਹਨਾਂ ਨੇ ਗੁਜ਼ਾਰਿਆ। ਸੋ ਦੇਖੋ ਭਾਈ, ਇਸ ਤਰ੍ਹਾਂ ਭਗਤ ਸਧਨਾ ਜੀ ਮਾਲਕ ਨੂੰ ਭਾ ਗਏ। ਉਹਨਾਂ ਦੀ ਸਚਾਈ ਦੇ ਕਰਕੇ, ਉਹਨਾਂ ਦੇ ਰੱਬ ਦੇ ਉੱਤੇ ਸਿਦਕ ਭਰੋਸੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਨੇ ਉਹਨਾਂ ਨੂੰ ਵੀ ਆਪਣੇ ਬਰਾਬਰ ਬਿਠਾਇਆ ਹੈ। ਇਹਦਾ ਭਾਵ ਪਤਾ ਕੀ ਲੈਣਾ ਹੈ? ਇੱਥੇ ਕਰਮ ਨਹੀਂ ਦੇਖੇ ਜਾਂਦੇ। ਜੇ ਤੂੰ ਪਿੱਛੇ ਮੰਨ ਲਓ ਗਲਤੀਆਂ ਵੀ ਕਰ ਬੈਠਾ, ਜ਼ਿੰਦਗੀ ਵਿੱਚ ਸੌ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਨੇ, ਭੁੱਲਾਂ ਚੁੱਕਾਂ ਹੁੰਦੀਆਂ। ਹੁਣ ਤੋਂ ਜਦੋਂ ਤੋਂ ਤੈਨੂੰ ਗਿਆਨ ਮਿਲ ਗਿਆ, ਉਦੋਂ ਤੋਂ ਮਾੜੇ ਕੰਮ ਛੱਡ ਕੇ ਚੰਗੇ ਪਾਸੇ ਤੁਰ ਪਾ, ਰੱਬ ਦਾ ਭਜਨ ਕਰਿਆ ਕਰ। ਜੇ ਦੁੱਖ ਵੀ ਆਉਣ ਤਾਂ ਰੱਬ ਨੂੰ ਉਲਾਂਭਾ ਨਹੀਂ ਦੇਣਾ। ਇਹ ਸਮਝ ਲਈ ਵੀ ਮੇਰਾ ਹੀ ਕੋਈ ਪਿੱਛੇ ਮਾੜਾ ਕਰਮ ਕੀਤਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਾਣੇ ਅਣਜਾਣੇ ਜਿਹੜੇ ਪਾਪ ਕੀਤੇ ਆ, ਉਹਨਾਂ ਦਾ ਫਲ ਮਿਲ ਰਿਹਾ, ਕਿਉਂਕਿ ਰੱਬ ਕਿਹੜਾ ਵੈਰੀ ਹੈ ਗੁਰਮੁਖੋ। ਰੱਬ ਨੇ ਤਾਂ ਜਿੱਦੇ ਤੋਂ ਸਾਨੂੰ ਜਨਮ ਦਿੱਤਾ ਨਾ, ਆਪੋ ਆਪਣੇ ਮਨਾਂ 'ਚ ਝਾਤੀ ਮਾਰਿਓ, ਸਾਰੇ ਬ੍ਰਹਮ ਗਿਆਨੀ ਪੈਦਾ ਕੀਤੇ। ਕਹਿੰਦੇ ਨਹੀਂ ਵੀ ਬੱਚਾ ਰੱਬ ਦਾ ਰੂਪ ਹੈ। ਇਹ ਤਾਂ ਜਿਉਂ-ਜਿਉਂ ਮਾੜੀ ਸੰਗਤ ਨਾਲ ਵਾਹ ਪੈਂਦਾ ਜਾਂਦਾ ਹੈ, ਤਿਉਂ-ਤਿਉਂ ਮਨ ਵਿੱਚ ਬੁਰੇ ਖਿਆਲ ਆਉਂਦੇ ਜਾਂਦੇ ਹੈ। ਜ਼ਿੰਦਗੀ ਇੱਕ ਵੇਲ ਦੀ ਤਰ੍ਹਾਂ ਹੈ ਗੁਰਮੁਖੋ। ਵੇਲ ਜੇ ਤਾਂ ਰੜੇ ਮੈਦਾਨ 'ਚ ਹੋਵੇ, ਫਿਰ ਤਾਂ ਆਪਸ ਵਿੱਚ ਹੀ ਉਲਝੀ ਰਹਿੰਦੀ ਹੈ। ਜੇ ਵੇਲ ਹੋਵੇ ਖੂਹ ਦੇ ਨੇੜੇ, ਫਿਰ ਖੂਹ 'ਚ ਉਤਰ ਜਾਂਦੀ ਹੈ। ਜੇ ਵੇਲ ਹੋਵੇ ਦਰਖਤ ਦੇ ਨੇੜੇ, ਕੰਧ ਦੇ ਨੇੜੇ, ਫਿਰ ਉੱਚੀ ਚੜ੍ਹ ਜਾਂਦੀ ਹੈ। ਇਸੇ ਤਰ੍ਹਾਂ ਸਾਡਾ ਜੀਵਨ ਹੈ। ਜੇ ਤਾਂ ਗੁਰਮੁਖੋ ਮਾੜਿਆਂ ਨਾਲ ਵਾਹ ਪੈ ਗਿਆ, ਫਿਰ ਤਾਂ ਇਹ ਨਹੀਂ ਪਤਾ ਵੀ ਨਰਕਾਂ ਦੇ ਖੂਹ 'ਚ ਜਾ ਡਿੱਗੀਏ।
ਤੇ ਜੇ ਕੋਈ ਚੰਗਾ ਪੁਰਸ਼ ਮਿਲ ਗਿਆ, ਉਹਦੇ ਨਾਲ ਸੰਗਤ ਕਰਨ ਕਰਕੇ ਜੀਵਨ ਉੱਚਾ ਹੋ ਜਾਂਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਜੇ ਚੰਗਾ ਵੀ ਨਾ ਮਿਲੇ, ਮਾੜਾ ਵੀ ਨਾ ਮਿਲੇ, ਫਿਰ ਬੰਦਾ ਆਪਣੇ ਪਰਿਵਾਰ 'ਚ ਹੀ ਉਲਝਿਆ ਰਹਿੰਦਾ ਬਸ। ਪਰ ਮੇਰੀ ਤਾਂ ਇਹ ਬੇਨਤੀ ਹੈ ਵੀ ਸੰਗਤ ਕਰਨੀ ਪੈਂਦੀ ਹੈ ਤੇ ਸੰਗਤ ਚੰਗਿਆਂ ਦੀ ਕਰੋ ਗੁਰਮੁਖੋ, ਜਿਹਦੇ ਕਰਕੇ ਸਾਡੇ ਵਿੱਚ ਜਿਹੜੇ ਗੁਣ ਨੇ ਉਹਨਾਂ ਦੀ ਅਸੀਂ ਕਦਰ ਕਰੀਏ। ਪਰਮਾਤਮਾ ਨੇ ਹਰੇਕ ਇਨਸਾਨ ਨੂੰ ਕੋਈ ਨਾ ਕੋਈ ਗੁਣ ਦਿੱਤਾ ਹੈ। ਕਿਸੇ ਨੂੰ ਘਰ ਬਣਾਉਣ ਦਾ ਗੁਣ ਦੇਤਾ, ਕਿੰਨੀ ਦੁਨੀਆ ਦੇ ਮਿਸਤਰੀਆਂ ਨੇ ਸੋਹਣੇ ਸੋਹਣੇ ਘਰ ਬਣਾਤੇ, ਪਿੰਡ ਸੋਹਣਾ ਲੱਗਣ ਲੱਗ ਜਾਂਦਾ ਹੈ ਨਾ। ਗੁਰਮੁਖ ਪਿਆਰਿਓ, ਕਿਸੇ ਨੂੰ ਕੱਪੜੇ ਸਿਉਣ ਦਾ ਗੁਣ ਦਿੱਤਾ ਹੈ। ਕੱਪੜਾ ਤਾਂ ਉਹੀ ਹੁੰਦਾ ਹੈ, ਚੰਗਾ ਦਰਜੀ ਢੰਗ ਤਰੀਕੇ ਨਾਲ ਸਿਉਂਦੇ ਬੰਦਾ ਹੀ ਸੋਹਣਾ ਲੱਗਣ ਲੱਗ ਜਾਂਦਾ, ਉਹ ਵੀ ਇੱਕ ਗੁਣ ਹੈ। ਕਿਸੇ ਨੂੰ ਕਥਾ ਕੀਰਤਨ ਦਾ ਗੁਣ ਦੇਤਾ, ਕਿਸੇ ਨੂੰ ਖੇਤੀਬਾੜੀ ਦਾ ਗੁਣ ਦੇਤਾ, ਕਿਸੇ ਨੂੰ ਮਸ਼ੀਨਰੀ ਬਣਾਉਣ ਦਾ ਗੁਣ ਦਿੱਤਾ ਹੈ। ਇਹ ਗੁਣ ਦਿੱਤੇ ਨੇ ਰੱਬ ਨੇ, ਇਹਨਾਂ ਗੁਣਾਂ ਦੀ ਕਦਰ ਕਰੋ ਗੁਰਮੁਖੋ। ਇਹ ਨਾ ਹੋਵੇ ਵੀ ਮਾੜੀ ਜੀ ਗੱਲ ਤੋਂ ਰੁੱਸ ਕੇ ਕੋਈ ਆਤਮ ਹੱਤਿਆ ਕਰ ਲੇ, ਕੋਈ ਫਾਹਾ ਲੈ ਕੇ ਮਰ ਗਿਆ, ਕੋਈ ਜ਼ਹਿਰੀਲੀ ਦਵਾਈ ਖਾ ਗਿਆ। ਇਹ ਕਾਹਦਾ ਮਰਨਾ ਹੈ ਗੁਰਮੁਖੋ? ਜੇ ਸਰੀਰ ਦਿੱਤਾ ਹੈ ਪਰਮਾਤਮਾ ਨੇ, ਤੁਹਾਡੇ ਵਿੱਚ ਵੀ ਕੋਈ ਨਾ ਕੋਈ ਗੁਣ ਜ਼ਰੂਰ ਪਾਇਆ ਹੈ, ਪਰ ਉਹਨਾਂ ਗੁਣਾਂ ਦੀ ਪਛਾਣ ਤਾਂ ਆਊਗੀ, ਗੁਣਾਂ ਦੀ ਕਦਰ ਤਾਂ ਪਊਗੀ ਜੇ ਅਸੀਂ ਗੁਣ ਦੇਣ ਵਾਲੇ ਦਾਤੇ ਨੂੰ ਯਾਦ ਰੱਖਾਂਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜੀ ਕੁਦਰਤ ਆਪਾਂ ਕਹਿੰਦੇ ਆ ਨਾ, ਗੁਰਬਾਣੀ ਵਿੱਚ ਲਿਖਿਆ, ਆਪੀ ਨਾ ਆਪ ਸਾਜਿਓ ਆਪੀ ਨਾ ਰਚਿਓ ਨਾਓ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ।
ਨਾਉ ਸਾਜੀਐ ਡਿਠੋ ਚਾਓ।
ਕਹਿੰਦੇ ਸਭ ਤੋਂ ਪਹਿਲਾਂ ਪ੍ਰਮਾਤਮਾ ਨੇ ਆਪਣਾ ਆਪ ਬਣਾਇਆ, ਫਿਰ ਪ੍ਰਮਾਤਮਾ ਦਾ ਨਾਮ ਬਣਿਆ, ਫਿਰ ਕਹਿੰਦੇ ਉਹਨੇ ਆ ਕੁਦਰਤ ਦੀ ਸਾਜਨਾ ਕੀਤੀ। ਕਈ ਕਹਿੰਦੇ ਕੁਦਰਤੀ ਰੱਬ ਹੈ, ਕੁਦਰਤ ਰੱਬ ਨਹੀਂ ਹੈਗੀ, ਰੱਬ ਹੋਰ ਚੀਜ਼ ਹੈ, ਉਹਦੀ ਸਾਜੀ ਹੋਈ ਹੈ ਕੁਦਰਤ। ਜਿਵੇਂ ਹੁਣ ਤੁਸੀਂ ਘਰ ਬਣਾਉਂਦੇ ਹੋ, ਘਰ ਦਾ ਮਾਲਕ ਤਾਂ ਹੋਰ ਹੁੰਦਾ ਹੈ ਨਾ। ਗੁਰਮੁਖ ਪਿਆਰਿਓ, ਨਾ ਤਾਂ ਮਾਲਕ ਨੂੰ ਘਰ ਸ ਕਹਿ ਸਕਦੇ ਆ, ਨਾ ਘਰ ਨੂੰ ਹੀ ਕਹਿ ਸਕਦੇ ਆ ਵੀ ਇਹੀ ਸਭ ਕੁਝ ਹੈ। ਦੇਖੋ, ਮਾਲਕ ਹੋਰ ਹੈ, ਉਹਦੀ ਬਣਾਈ ਹੋਈ ਚੀਜ਼ ਹੋਰ ਹੈ। ਇਸੇ ਤਰ੍ਹਾਂ ਜਿੰਨਾ ਵੀ ਸੰਸਾਰ ਆਪਾਂ ਦੇਖਦੇ ਆ, ਇਹ ਪ੍ਰਮਾਤਮਾ ਨੇ ਸਾਜਿਆ ਹੈ। ਹਰ ਬੰਦੇ ਨੂੰ ਕੋਈ ਨਾ ਕੋਈ ਗੁਣ ਵੀ ਦਿੱਤਾ ਹੈ, ਉਹਨਾਂ ਗੁਣਾਂ ਦੀ ਕਦਰ ਕਰੋ ਭਾਈ। ਚਾਹੇ ਕੋਈ ਮਰਦ ਹੈ, ਚਾਹੇ ਕੋਈ ਔਰਤ ਹੈ, ਹਰੇਕ ਨੂੰ ਚਾਹੀਦਾ ਪ੍ਰਮਾਤਮਾ ਦਾ ਭਜਨ ਕਰੋ, ਤਾਂ ਕਿ ਤੁਹਾਡੇ ਸਰੀਰ ਦੀ, ਤੁਹਾਡੇ ਗੁਣਾਂ ਦੀ, ਤੁਹਾਡੇ ਕੀਤੇ ਹੋਏ ਕੰਮ ਧੰਦੇ ਦੀ ਕਦਰ ਪੈ ਜੇ। ਤੇ ਸਾਡੀ ਕਦਰ ਗੁਰੂ ਨਾਲ ਹੈ। ਜੇ ਅਸੀਂ ਗੁਰੂ ਨੂੰ ਭੁੱਲ ਗਏ, ਪਰਮਾਤਮਾ ਦਾ ਭਜਨ ਕਰਨਾ ਭੁੱਲ ਗਏ, ਧਰਮ ਕਮਾਉਣਾ ਭੁੱਲ ਗਏ, ਫਿਰ ਜਿੰਨਾ ਮਰਜ਼ੀ ਕਮਾ ਲਓ, ਹੰਢਾ ਲਓ, ਖਾ ਲਓ, ਕਿਤੇ ਵੀ ਕਦਰ ਨਹੀਂ ਪੈਣੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਡੀ ਕਦਰ ਭਾਈ ਗੁਰੂ ਦੇ ਨਾਲ ਹੈ। ਜਿਹੜੇ ਸਤਿਗੁਰ ਦੇ ਚਰਨੀ ਲੱਗੇ, ਉਹਨਾਂ ਦਾ ਸਤਿਕਾਰ ਹੁੰਦਾ।